ਸਮਾਨ ਦਾ ਭਰਿਆ ਪਿਆ ਸੀਗਾ, ਕਈ ਆਇਆ ਆ ਦਾਨ ਪੁੰਨ ਨੇ ਕਰਕੇ ਸਾਰੇ ਦੇ ਸਾਰੇ ਦਾਨ ਪੁੰਨ ਕਰਕੇ ਗਏ।
ਤਕਰੀਬਨ 6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਤੇ ਰਸ਼ ਪਿਆ ਸੀ ਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਤੇ ਉਹ ਵੇਖਿਆ ਮੁੜ ਕੇ ਫੋਨ ਤੇ ਮੈਂ ਹੀ 112 ਤੇ ਕਾਲ ਕੀਤੀ police ਨੂੰ, ਫਿਰ ਉਹ ਆਏ ਆ police ਵਾਲੇ। ਲੜਕੀ ਜਿਹੜੀ ਥੋੜੀ ਮੈਂਟਲੀ ਅਪਸੈਟ ਸੀ ਕਹਿੰਦੇ, ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ।
ਪ੍ਰੀਤ ਕੌਰ ਹੈ ਇੱਥੇ ਦੀ ਜਿਹੜੀ ਹੈਗੀ ਹੈ, ਇੱਥੇ ਡੈੱਡ ਬੋਡੀ ਪਈ ਹੈ। ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਮੌਕਾ ਮੁਲਾਹਜ਼ਾ ਕਰ ਰਹੇ ਆ।
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸਿਮਮ ਉਹਨਾਂ ਦੀ ਵੀ 10 ਸਾਲ ਤੋਂ ਡੈਥ ਹੋ ਗਈ ਹੈ, ਇਹ ਇਕੱਲੀ ਰਹਿੰਦੀ ਸੀ।
ਇੱਕ ਔਰਤ ਦਾ ਬੇਰਹਿਮੀ ਨਾਲ ਹੋਇਆ ਕਤਲ, police ਨੇ ਮੌਕੇ ਤੇ ਪਹੁੰਚ ਲਾਸ਼ ਨੂੰ ਕਬਜ਼ੇ 'ਚ ਲੈ ਜਾਂਚ ਕੀਤੀ ਸ਼ੁਰੂ। ਔਰਤ ਦਾ ਦਿਮਾਗੀ ਸੰਤੁਲਨ ਨਹੀਂ ਸੀ ਠੀਕ। AMRITSAR ਦੇ ਸੁਲਤਾਨ ਇਲਾਕੇ ਦੇ ਵਿੱਚ ਇੱਕ ਔਰਤ ਦੇ ਕਤਲ ਦੀ ਘਟਨਾ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਕਿ ਔਰਤ ਘਰ ਵਿੱਚ ਇਕੱਲੀ ਰਹਿੰਦੀ ਸੀ। ਉਸ ਦੀ ਉਮਰ 44 ਸਾਲ ਦੇ ਕਰੀਬ ਹੈ ਤੇ ਇਲਾਕੇ ਦੇ ਲੋਕਾਂ ਨੇ police ਪ੍ਰਸ਼ਾਸਨ ਨੂੰ ਸੂਚਿਤ ਕੀਤਾ ਹੈ। police ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਮ੍ਰਿਤਕਾ ਔਰਤ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਲੜਕੀ ਦਾ ਨਾਂ ਹਰਪ੍ਰੀਤ ਕੌਰ ਰੋਜੀ ਹੈ। ਉਸ ਦੀ ਉਮਰ 44 ਸਾਲ ਦੇ ਕਰੀਬ ਹੈ। ਉਸ ਦੇ ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਉਹ ਘਰ ਵਿੱਚ ਇਕੱਲੀ ਰਹਿੰਦੀ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਕਾਫੀ ਦਾਨ ਪੁੰਨ ਦਾ ਕੰਮ ਵੀ ਕਰਦੀ ਸੀ ਤੇ ਗਰੀਬਾਂ ਨੂੰ ਰੋਟੀ ਵੀ ਖਵਾਉਂਦੀ ਸੀ। ਉਹਨਾਂ ਕਿਹਾ ਕਿ ਸਾਨੂੰ ਪਤਾ ਲੱਗਾ ਕਿ ਇਸ ਦਾ ਕਤਲ ਹੋ ਗਿਆ। ਜਦੋਂ ਅਸੀਂ ਮੌਕੇ ਤੇ ਪੁੱਜੇ ਤਾਂ ਇਸ ਦੀ ਲਾਸ਼ ਘਰ ਵਿੱਚ ਪਈ ਹੋਈ ਸੀ ਤੇ police ਅਧਿਕਾਰੀ ਵੀ ਮੌਕੇ ਤੇ ਪੁੱਜੇ ਸਨ। ਉੱਥੇ ਹੀ ਇਲਾਕੇ ਦੇ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਰੋਜੀ ਬੱਚਿਆਂ ਦੇ ਨਾਲ ਕਾਫੀ ਪਿਆਰ ਕਰਦੀ ਸੀ ਤੇ ਗਰੀਬ ਲੋਕਾਂ ਨੂੰ ਰੋਟੀ ਵੀ ਖਵਾਉਂਦੀ ਸੀ ਤੇ ਜਦੋਂ ਬੱਚੇ ਉਸ ਦੇ ਘਰ ਟੌਫੀ ਲੈਣ ਲਈ ਗਏ ਤਾਂ ਉੱਥੇ ਵੇਖਿਆ ਕਿ ਉਸ ਦੀ ਲਾਸ਼ ਵਿਹੜੇ ਵਿੱਚ ਪਈ ਹੋਈ ਹੈ ਤੇ ਇਸ ਦੀ ਸੂਚਨਾ ਬੱਚਿਆਂ ਨੇ ਗੁਆਂਢ ਦੇ ਲੋਕਾਂ ਨੂੰ ਦਿੱਤੀ ਤੇ ਉਹਨਾਂ ਵੱਲੋਂ ਇਸ ਦੀ ਸੂਚਨਾ police ਅਧਿਕਾਰੀਆਂ ਨੂੰ ਦਿੱਤੀ ਤੇ police ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਔਰਤ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਉਹ ਥੋੜੀ ਮੈਂਟਲੀ ਅਪਸੈਟ ਰਹਿੰਦੀ ਸੀ। ਉੱਥੇ ਹੀ ਮੌਕੇ ਤੇ ਪੁੱਜੇ police ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਪਤਾ ਨੀ ਸਾਨੂੰ ਕੀ ਨਾ ਆਪਣਾ, ਅਸੀਂ ਤੇ ਆਏ ਹਾਂ, ਸਾਨੂੰ ਫੋਨ ਆਇਆ ਤੇ
ਹਾਂਜੀ, ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ?
ਸਾਨੂੰ ਕੋਈ ਆਇਆ ਸੀ, ਕੋਈ ਆਪਣਾ 6:30 7 ਵਜੇ।
ਤੁਹਾਡੇ ਕੌਣ ਲੱਗਦੇ ਸੀ ਜਿਹਨਾਂ ਨੂੰ?
ਸਾਡੀ ਭਤੀਜੀ ਆ।
ਸਾਡੀ ਭਤੀਜੀ ਹੈ। ਤੇ ਇਕੱਲੇ ਹੀ ਰਹਿੰਦੇ ਸੀ ਇਹ?
ਤੇ ਇਕੱਲੇ ਹੀ ਰਹਿੰਦੇ।
ਇਹਨਾਂ ਕੋਈ ਬੱਚੇ ਕੋਈ?
ਬੱਚੇ ਕੋਈ ਨਹੀਂ।
ਅੱਛਾ, ਕੀ ਨਾਮ ਕੀ ਸੀ ਇਹਨਾਂ ਦਾ ਜੀ?
ਇਹਨਾਂ ਦਾ ਮੰਮੀ ਡੈਡੀ ਦਾ ਡੈਥ ਹੋ ਗਈ ਸੀ।
ਨਾਮ ਕੀ ਸੀ ਇਹਨਾਂ ਦਾ?
ਇਹਦਾ ਹਰਮੀਤ ਦਾ ਆਪਣਾ ਹਰਮਿੰਦਰ, ਇਹੋ ਜਿਹੇ ਨਾਮ ਗੋਚ ਰੋਜੀ 45 ਕੁ ਸਾਲ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
44 ਕੁ ਸਾਲ ਦੀ।
ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ?
ਸਾਨੂੰ 7 ਕੁ ਵਜੇ ਆਇਆ।
ਇਕੱਲੇ ਰਹਿੰਦੇ ਸੀ?
ਇਹ ਇਕੱਲੇ ਰਹਿੰਦੇ।
ਕੋਈ ਕਾਰਨ ਪਤਾ ਲੱਗ ਸਕਿਆ ਕਿ ਕਿੱਦਾਂ?
ਤੇ ਭਈ ਹੁਣ ਕੀ ਕਹਿ ਸਕਦੇ ਹੋ, ਇੱਥੇ ਆਪਣਾ ਸਮਾਨ ਦਾ ਭਰਿਆ ਪਿਆ ਸੀਗਾ, ਕੋਈ ਆਇਆ ਆ ਜਾਣ ਬੋਲੇ ਨੇ ਕਰਕੇ ਸਾਰੇ ਦੇ ਸਾਰੇ ਦਾਨ ਪੁੰਨ ਕਰਕੇ ਬੱਚੇ ਆਉਂਦੇ, ਉਹਨਾਂ ਨੂੰ ਟੋਫੀਆਂ ਟਾਫੀਆਂ ਲੈ ਕੇ, ਕਿਸੇ ਨੂੰ ਕੋਈ ਰੈਕੀ ਵਾਲੇ ਸੀ, ਇਹਨਾਂ ਨੂੰ ਦੋ ਰਸਤੇ ਲੈ ਕੇ ਦਿੱਤੇ, ਆਉਂਦੇ ਆ ਇਹਨਾਂ ਨੂੰ ਚਾਹ ਚੂਹ ਪਿਆ ਕੇ ਤੇ ਦੇ ਜਾਂਦੇ ਬਸ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ ਜਿਹੜਾ ਹਾਦਸਾ?
ਮੈਨੂੰ ਨਹੀਂ ਪਤਾ, ਮੈਂ ਨਾ ਮੈਨੂੰ ਲੇਟ ਹੀ ਪਤਾ ਲੱਗਾ।
ਅੱਛਾ, ਇਹ ਮਹੱਲਾ ਕਿਹੜਾ ਵੱਜਦਾ ਜੀ?
ਗੋਬਿੰਦ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੋ ਜੀ?
ਹਾਂਜੀ, ਮੈਂ ਭੈਣ ਹੈ ਦੀ ਚਾਚੇ ਦੀ, ਤਾਈ ਦੀ ਕੁੜੀ।
ਅੱਛਾ ਅੱਛਾ, ਅੱਛਾ, ਤਾਏ ਦੀ ਕੁੜੀ, ਤੁਹਾਡੀ ਸਿਸਟਰ ਸੀ?
ਹਾਂਜੀ, ਮੇਰੇ ਤੋਂ ਵੱਡੀ ਸੀ।
ਤੇ ਕੋਈ ਪਤਾ ਨਹੀਂ ਲੱਗਿਆ ਵੀ ਕੀ ਕਿੱਦਾਂ ਹੋਇਆ ਵੀ ਇਹਨਾਂ ਦਾ ਕੋਈ ਹਾਦਸਾ ਹੋਇਆ ਜਾਂ ਮਰਡਰ ਹੋਇਆ ਇਹਨਾਂ ਦਾ ਕੋਈ?
ਨਹੀਂ, ਇਹਨਾਂ ਨਹੀਂ ਪਤਾ।
ਪਤਾ ਨਹੀਂ। ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਪੁਲਿਸ ਦੀ ਆਈ ਹੈ?
ਪਤਾ ਨਹੀਂ, ਇਹ ਅੰਦਰ ਨਹੀਂ ਜਾਂਦੇ।
ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ, ਮੈਂ ਈਸਟ ਗੋਬਿੰਦ ਨਗਰ ਦਾ ਨਿਵਾਸੀ ਹਾਂ ਤੇ ਤਕਰੀਬਨ 6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਤੇ ਰਸ਼ ਪਿਆ ਸੀ ਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਉਹ ਵੇਖਿਆ ਮੁੜ ਕੇ ਫੋਨ ਤੇ, ਮੈਂ ਹੀ 112 ਤੇ ਕਾਲ ਕੀਤੀ ਪੁਲਿਸ ਨੂੰ, ਫਿਰ ਉਹ ਆਏ ਆ ਪੁਲਿਸ ਵਾਲੇ, ਹੁਣ ਦੇਖਣ ਲਈ ਇਨਕੁਆਇਰੀ ਕਰ ਰਹੇ ਆ। ਲੜਕੀ ਜਿਹੜੀ ਥੋੜੀ ਮੈਂਟਲੀ ਅਪਸੈਟ ਸੀ ਕਹਿੰਦੇ, ਤੇ ਬਾਪ ਦੀ ਮਕਾਨ ਉਹਦਾ ਆਪਣਾ ਹੈ ਤੇ ਉਹ ਇਹੋ ਕੁਝ ਹੀ ਮਕਾਨ ਪਰ ਜਿਹੜੀ ਟੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ?
ਕੋਈ ਬੱਚਾ ਨਹੀਂ, ਅਨਮੈਰਿਡ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ 40 ਕੁ ਸਾਲ, 40 45 ਸਾਲ ਦੀ ਉਮਰ ਹੈ।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਜੋ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚਲੋ ਲੈ ਕੇ ਆਉਂਦੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ, ਉਹ ਆਣ ਕੇ ਉਹਨਾਂ ਨੇ ਆਰਐਸ ਬੇਕਰੀ ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ। ਤੇ ਫਿਰ
ਸਰ, ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ?
ਇੱਥੇ ਬੜੇ ਚਿਰ ਤੋਂ, ਸ਼ੁਰੂ ਤੋਂ ਹੀ ਇੱਥੇ ਰਹੇ ਜੀ।
ਕੀ ਨਾਮ ਸੀ ਜੀ ਇਹਨਾਂ ਦਾ?
ਕੁੜੀ ਦਾ ਨਾਂ ਹਰਪ੍ਰੀਤ ਕੌਰ ਰੋਜੀ ਰੋਜੀ।
ਸਰ, ਇਹਨਾਂ ਦਾ ਕੋਈ ਅੱਗੇ ਪਿੱਛੇ ਪਰਿਵਾਰ ਮੈਂਬਰ ਜਾਂ ਕੋਈ?
ਚਾਚੇ ਤਾਏ ਪੁੱਤ ਭਰਾ ਹੈਗੇ ਨੇ, ਬਾਕੀ ਹੋਰ ਕੋਈ ਨਹੀਂ।
ਉਹ ਪਹੁੰਚੇ ਨਾ ਕੋਈ ਮੌਕੇ ਤੇ?
ਸਾਰੇ ਇੱਥੇ ਨੇ ਜੀ, ਇਹ ਇੱਥੇ ਖੜੇ ਹੋਣੇ। ਆਓ ਖਲੋਤੇ ਸਾਰਾ ਪਰਿਵਾਰ ਉਹਨਾਂ ਦਾ। ਆਹ ਜਿਹੜੇ ਉਹ ਚਾਚਾ ਜੀ ਜਿਹੜੇ ਗੇਟ ਬੰਦ ਕਰਨ ਦੇ ਉਹਨਾਂ ਦਾ।
ਤੇ ਕੋਈ CCTV ਤੋਂ ਕਿਸੇ ਤੇ ਕੋਈ ਪਤਾ ਲੱਗਾ?
ਕੋਈ ਨਹੀਂ, ਕੈਮਰਾ ਤਾਂ ਕੋਈ ਨਹੀਂ ਲੱਗਾ ਜੀ, ਨਾ ਕੋਈ ਇੱਥੇ ਕਵਰੇਜ ਹੀ ਆ ਰਿਹਾ ਕਿਸੇ 'ਚ।
ਤੇ ਇਹ ਕੀ ਲੱਗਦਾ ਤੁਹਾਨੂੰ ਵੀ ਕੋਈ ਕਤਲ ਕੁਤਲ ਹੋਇਆ?
ਹੋ ਸਕਦਾ ਜੀ, ਕੀ ਕਿਹਾ ਜਾ ਸਕਦਾ, ਕੋਈ ਅੱਜ ਕੱਲ ਦੇ ਮਾਹੌਲ ਦੇ ਵਿੱਚ ਸਭ ਕੁਝ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਅੱਜ?
ਇਹ ਕੋਈ 3:30 ਤੋਂ 5:30 ਦੇ ਵਿੱਚ ਵਿੱਚ ਦਾ ਕੰਮ, ਕਿਉਂਕਿ 3:30 ਵਜੇ ਇੱਥੋਂ ਆਂਦੀ ਅੰਦਰ ਵੇਖੀ ਆ ਤੇ ਮੁੜ ਕੇ 5:30 ਵਜੇ ਰੌਲਾ ਪੈ ਗਿਆ 6 ਵਜੇ ਨਾਲ ਵੀ ਆਹ ਕੰਮ ਹੋ ਗਿਆ, ਇਹਦੇ ਵਿੱਚ ਵਿੱਚ ਹੀ ਹੈ।
ਇੱਥੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਹਰਪ੍ਰੀਤ ਕੌਰ ਹੈ ਇੱਥੇ, ਡਾਕਟਰ ਹਰਬੰਸ ਸਿੰਘ, ਉਹਦੀ ਜਿਹੜੀ ਹੈਗੀ ਹੈ ਇੱਥੇ ਡੈੱਡ ਬੋਡੀ ਪਈ ਹੈ। ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਮੌਕਾ ਮੁਲਾਹਜ਼ਾ ਕਰ ਰਹੇ ਆ, ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਲੱਗਦਾ ਵੀ ਇਹ ਮਰਡਰ ਹੋਇਆ ਜਾਂ ਕੋਈ ਮਰਡਰ ਹੋਇਆ?
ਨੈਚੁਰਲੀ ਜੀ ਮਰਡਰ। ਹਾਂਜੀ।
ਤੇ ਕਿੰਨੇ ਇਕੱਲੇ ਰਹਿੰਦੇ ਸੀ?
ਹਾਂਜੀ, ਪਿਛਲੇ ਸਮੇਂ ਤੋਂ ਇਹਦੇ ਮਾਤਰ ਜਿਹੜੇ ਫਾਦਰ ਤੇ ਮਦਰ ਆ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਕਰਕੇ ਥੋੜ੍ਹਾ ਇਕੱਲੀ ਸੀ ਤੇ ਇੱਕ ਡਿਪਰੈਸ਼ਨ 'ਚ ਸੀ।
ਕਿੰਨੇ ਕੁ ਏਜ ਸੀ ਇਹਨਾਂ ਦੀ?
40 ਪਲੱਸ।
ਸਰ, ਕਿਹੜਾ ਇਲਾਕਾ ਪੈਂਦਾ ਜੀ?
ਇਹ ਗੋਬਿੰਦ ਨਗਰ ਜੀ।
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀਰਬੀਨ ਤਾਇਨਾਤ ਆ ਜੀ। ਅੱਜ ਕਰੀਬ ਕੋਈ 7 ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਨੂੰ ਰਿਗਾਰਡਿੰਗ ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਗਲੀ ਜਿਹੜੀ ਪੈਂਦੀ ਆ, ਮੰਦਰ ਵਾਲਾ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਆ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ, ਕੋਈ ਗੱਲ ਸਾਹਮਣੇ ਆਈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ACP ਸਾਹਿਬ, ADCP ਸਾਹਿਬ ਆਏ ਨੇ। ਆਪਾਂ CCTV footage check ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ ਜੀ।
ਕੁੜੀ ਇਕੱਲੀ ਰਹਿੰਦੀ ਸੀ ਕਿਸੇ ਘਰ ਦੇ ਵਿੱਚ?
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸਿਮਮ ਉਹਨਾਂ ਦੇ ਵੀ 10 ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਜਿੰਨਾ ਵੀ ਇਹਨਾਂ ਨੂੰ ਪੈਨਸ਼ਨ ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ। ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਅੱਜ ਕਿਹਨਾਂ ਹਾਲਾਤਾਂ ਵਿੱਚ ਮਿਲੀ ਹੈ?
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ।